ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਿਸਾਨ ਆਗੂ Sarwan Singh Pandher ਹੁਣਾਂ ਦੇ ਵੱਲੋਂ ਪਟਿਆਲਾ ਦੇ ਵਿੱਚ ਜੋ ਕੁਝ ਹੋ ਵਾਪਰ ਰਿਹਾ ਹੈ, ਉਸ ਨੂੰ ਲੈ ਕੇ ਮਾਨ ਸਰਕਾਰ ਤੇ ਹੱਲਾ ਬੋਲਿਆ ਗਿਆ ਹੈ। ਜੀ ਹਾਂ, ਇੱਕ ਕਿਸਾਨ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਪਟਿਆਲਾ ਦੇ ਵਿੱਚ ਪਰਨੀਤ ਕੌਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਨੇ ਔਰ ਤੁਹਾਨੂੰ ਦੱਸ ਦਈਏ ਕਿ ਇਸ ਸਭ ਨੂੰ ਲੈ ਕੇ ਕਦੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਵੱਲੋਂ ਲਾਈਵ ਹੋ ਕੇ ਰੋਸ ਦਾ ਪ੍ਰਗਟਾਵਾ ਕੀਤਾ ਗਿਆ ਔਰ ਉਸ ਤੋਂ ਬਾਅਦ Sarwan Singh Pandher ਹੁਣਾਂ ਨੇ ਜਿੱਥੇ ਮੌਜੂਦਾ ਸਥਿਤੀ ਨੂੰ ਸਾਂਝਾ ਕੀਤਾ ਹੈ, ਉੱਥੇ ਹੀ ਸੀਐਮ Bhagwant Mann ਦੇ ਉੱਤੇ ਵਰਦੇ ਹੋਏ ਵੀ ਨਜ਼ਰ ਆਏ ਔਰ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜੋ ਫੋਰਸ ਹੈ ਮਾਨ ਸਰਕਾਰ ਦੀ, ਉਹ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਔਰ Sarwan Singh Pandher ਹੁਣਾਂ ਦੇ ਵੱਲੋਂ ਸੀਐਮ ਮਾਨ ਨੂੰ ਖਰੀਆਂ ਖਰੀਆਂ ਵੀ ਸੁਣਾ ਦਿੱਤੀਆਂ ਗਈਆਂ ਨੇ। ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਤੇ ਅੱਜ ਤੁਹਾਨੂੰ ਪਤਾ ਹੀ ਹੈ ਜਿਵੇਂ ਪਿੰਡ ਸ਼ੇਰਾ ਸ਼ੇਰੀ ਵੱਜਦਾ ਹੈਗਾ ਪਟਿਆਲੇ 'ਚ, ਜਿੱਥੇ ਬੀਬੀ ਪਰਨੀਤ ਕੌਰ ਦੀ ਜਿਹੜੀ ਭਾਜਪਾ ਦੀ ਉਮੀਦਵਾਰ ਆ, ਬਹੁਤ ਵਾਰੀ ਕਾਂਗਰਸ ਪਾਰਟੀ ਵਿੱਚ ਬਹੁਤ ਲੰਮਾ ਸਮਾਂ ਉਹਨਾਂ ਲੰਘਾਇਆ, ਪਹਿਲੋਂ ਵੀ ਉਹ ਪਾਰਲੀਮੈਂਟ ਮੈਂਬਰ ਰਹਿ ਚੁੱਕੇ ਆ। ਕੈਪਟਨ ਅਮਰਿੰਦਰ ਸਿੰਘ ਸਾਬਕਾ ਮੁੱਖ ਮੰਤਰੀ ਕਾਂਗਰਸ 'ਚ ਰਹੇ, ਇਸ ਵੇਲੇ ਭਾਜਪਾ ਦੇ ਲੀਡਰ ਆ। ਇਸ ਪਰਿਵਾਰ ਦਾ ਕਾਂਗਰਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਸਿਆਸੀ ਪੰਜਾਬ ਦੇ ਵਿੱਚ ਬਹੁਤ ਵੱਡਾ ਕੱਦ ਆ। ਆ ਜਦੋਂ ਸ਼ੇਰਾ ਸ਼ੇਰੀ ਪਿੰਡ ਵਿੱਚ ਸਾਡੇ ਕਿਸਾਨਾਂ ਨੇ ਉਹਨਾਂ ਨੂੰ ਸਵਾਲ ਕਰਨੇ ਚਾਹੇ ਕਿ ਅਸੀਂ ਤੁਹਾਨੂੰ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ, ਤੇ ਜਿਹੜੇ ਇਹਨਾਂ ਦਾ ਆਪਣਾ ਹਰਵਿੰਦਰ ਸਿੰਘ ਹਰਪਾਲਪੁਰਾ ਵਾ, ਉਹਨਾਂ ਵੱਲੋਂ ਧੱਕਾ ਮੁੱਕੀ ਕੀਤੀ ਗਈ, ਗਾਲੀ ਗਲੋਚ ਕੀਤਾ ਗਿਆ ਵਾ ਔਰ ਇਹਦੇ ਸਾਡੇ ਵਿਰੋਧ ਤੋਂ ਬਾਅਦ ਜਿਹੜਾ ਵਾ ਉਹ ਪਰਚਾ ਦਰਜ ਕਰ ਦਿੱਤਾ ਗਿਆ ਉਹਦੇ ਖਿਲਾਫ। ਹਜੇ ਜਿਹੜਾ ਉੱਥੇ ਧੱਕਾ ਮੁੱਕੀ ਜਿਹੜਾ ਸਾਡਾ ਕਿਸਾਨ ਸ਼ਹੀਦ ਹੋਇਆ, ਉਹਦੀ ਜਿਹੜੀ ਡੈੱਡ ਬੋਡੀ ਆ ਇਸ ਵੇਲੇ ਰਾਜਪੁਰਾ ਹਸਪਤਾਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਪਈ ਹੋਈ ਆ। ਔਰ ਅਸੀਂ ਫੈਸਲਾ ਕੀਤਾ ਸੀ ਪਰਿਵਾਰ ਨਾਲ ਰਲ ਕੇ ਵੀ ਜਿੰਨਾ ਚਿਰ ਗ੍ਰਿਫਤਾਰ ਨਹੀਂ ਹੁੰਦਾ ਓਨਾ ਚਿਰ ਅਸੀਂ ਸੰਸਕਾਰ ਨਹੀਂ ਕਰਾਂਗੇ। ਤੋ ਇਸ ਕਰਕੇ ਸੀਗਾ ਸਰਕਾਰ ਨੂੰ ਟਾਈਮ ਦਿੱਤਾ ਸੀਗਾ ਕਿ ਜੇ ਤੁਸੀਂ ਨਹੀਂ ਗ੍ਰਿਫਤਾਰ ਕਰਦੇ ਹੈਗੇ ਤਾਂ ਫਿਰ ਜਿਹੜਾ ਵਾ ਇਹ ਆਪਾਂ ਜਿਹੜੀ ਬੀਬੀ ਪਰਨੀਤ ਕੌਰ ਜੀ ਉਹਦੇ ਬਾਰ ਮੂਹਰੇ ਜਿਹੜਾ ਵਾ ਮੋਰਚਾ ਲਾਵਾਂਗੇ। ਤੇ ਅੱਜ ਪਟਿਆਲਾ ਜ਼ਿਲ੍ਹਾ Bhagwant Mann ਸਰਕਾਰ ਨੇ ਪੂਰੀ ਤਰ੍ਹਾਂ ਸੀਲ ਕੀਤਾ ਵਾ ਔਰ ਔਰ ਉਹਦੇ ਉਹਦੇ ਤਹਿਤ ਤਕਰੀਬਨ ਕਹਿ ਲਓ ਵੀ ਡੇਢ ਸੌ ਤੋਂ ਵੱਧ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ ਉੱਥੇ। ਇਹਦੇ ਬਾਵਜੂਦ ਤਕਰੀਬਨ ਕਾਫੀ ਵੱਡਾ ਹਿੱਸਾ ਸਾਡਾ ਕਿਸਾਨਾਂ ਦਾ ਜਾ ਕੇ ਮੋਰਚਾ ਲਾਉਣ ਵਿੱਚ ਕਾਮਯਾਬ ਹੋ ਗਿਆ। ਕੁਝ ਕਿਸਾਨ ਜਿਹੜੇ ਚਾਰ ਸਫੇਰੇ ਸੀਲ ਕੀਤਾ ਹੋਇਆ ਟੋਲ ਪਲਾਜ਼ੇ ਤੇ ਮੋਰਚਾ ਲਾ ਕੇ ਡਟੇ ਹੋਏ ਆ। ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਪਟਿਆਲੇ ਦੇ ਵਿੱਚ ਕਿਸਾਨਾਂ ਨੇ ਮੋਰਚਾ ਲਾਇਆ ਹੋਇਆ ਵਾ। ਜਿੱਥੋਂ ਤੱਕ ਸਰਕਾਰ ਦੀ ਗੱਲਬਾਤ ਦਾ ਸਵਾਲ ਆ, ਜਿਹੜੀ ਸਾਡੀ ਉੱਥੇ ਟੀਮ ਆ ਉਹ ਗੱਲਬਾਤ ਉਹਨਾਂ ਨਾਲ ਕਰ ਰਹੀ ਆ, ਪਰ ਸਰਕਾਰ ਦਾ ਰੌ ਰਵੱਈਆ ਠੀਕ ਨਹੀਂ ਹੈਗਾ। ਤਿੰਨ ਸੌ ਚਾਰ ਦੇ ਵਿੱਚ ਪਰਚਾ ਦਰਜ ਕੀਤਾ ਗਿਆ, ਕੋਈ ਗਾਂਹ ਸਬੂਤਾਂ ਦੀ ਲੋੜ ਨਹੀਂ ਹੈ। ਤਿੰਨ ਸੌ ਚਾਰ ਇਸੇ ਕਰਨ ਦੀ ਨੈਗਲੀਜੈਂਸੀ ਵਰਤੀ ਗਈ ਹੈ ਵੀ ਜਿਹੜੀਆਂ ਉੱਥੇ ਘਟਨਾਵਾਂ ਘਟੀਆਂ ਵਾ, ਭਾਵੇਂ ਗਾ ਪੋਸਟਮਾਰਟਮ 'ਚ ਕੁਝ ਵੀ ਆ ਜੇ, ਉਹਦੇ ਵਿੱਚ ਜੋ ਵੀ ਮਰਜ਼ੀ, ਪਰ ਉਸ ਤਹਿਤ ਇਹਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਅਸੀਂ ਤਾਂ ਹੀ ਕਹਿੰਦੇ ਆ ਵੀ Bhagwant Mann ਸਰਕਾਰ ਬੀ ਟੀਮ ਆ, ਬੀ ਟੀਮ ਭਾਜਪਾ ਦੀ। ਅਸੀਂ Bhagwant Mann ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਅਸੀਂ ਤਾਂ ਲੜ ਰਹੇ ਕੇਂਦਰ ਨਾਲ, ਸਾਡਾ ਸਿੱਧਾ ਨਿਸ਼ਾਨਾ ਮੋਦੀ ਸਰਕਾਰ ਆ, ਠੀਕ ਆ। ਔਰ ਕੇਂਦਰ ਦੀਆਂ ਮੰਗਾਂ ਤੇ ਛਿਆਸੀ ਦਿਨ ਹੋ ਗਏ ਮੋਰਚਾ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ। ਔਰ ਜਿਹੜੀ ਇਸ ਵੇਲੇ ਹਾਲਤ ਆ ਮੋਦੀ ਸਰਕਾਰ ਦੀ, ਇਹ ਸਾਰੇ ਜਾਣਦੇ ਹੈਗੇ ਆ। ਔਰ ਜਿਵੇਂ ਉਹਨਾਂ ਦਾ ਹਾਲਾਤ ਬਣ ਰਹੇ ਹੈਗੇ ਆ, ਤੋ ਜਿਵੇਂ ਭਗਵੰਤ ਮਾਨ ਸਰਕਾਰ ਔਰ ਇਹ ਗੁੰਡਾਗਰਦੀ ਤੇ ਉਤਰੀ ਹੋਈ ਆ, ਇਹ ਬਹੁਤ ਮਾੜੀ ਗੱਲ ਆ। ਜਾਂ ਮੋਰਚਿਆਂ ਨੇ ਫੈਸਲਾ ਕਰ ਲਿਆ ਭਗਵੰਤ ਮਾਨ ਜੀ ਤੁਹਾਡਾ, ਤੁਹਾਡੇ ਕੋਲ ਜੈਡ ਸੁਰੱਖਿਆ ਲੈ ਕੇ ਵੀ ਪੰਜਾਬ 'ਚ ਦਾਖਲ ਨਹੀਂ ਹੋਇਆ ਜਾਣਾ। ਇਹ ਤੈਨੂੰ ਸਾਫ਼-ਸਾਫ਼ ਕਹਿ ਦੇਣਾ ਚਾਹੁੰਦੇ ਆ, ਖਰੀਆਂ ਖਰੀਆਂ ਸਮਾਂ ਹੈਗਾ ਵਾ। ਇਸ ਕਰਕੇ ਆਪਣੀ ਫੋਰਸ ਨੂੰ ਗੁੰਡਾਗਰਦੀ ਤੋਂ ਰੋਕੋ, ਗ੍ਰਿਫਤਾਰ ਕੀਤੇ ਕਿਸਾਨ ਤੁਰੰਤ ਰਿਹਾ ਕਰੋ, ਨਹੀਂ ਤਾਂ ਤਿੱਖਾ ਫੈਸਲਾ ਹੋਊਗਾ। ਫਿਰ ਨਾ ਕਿਹੋ ਵੀ ਬਹੁਤ ਵੱਡੀਆਂ ਘਟਨਾਵਾਂ ਹੋ ਗਈਆਂ ਪੰਜਾਬ ਦੇ ਵਿੱਚ। ਇਸੇ ਤਰੀਕਾ ਅੱਜ ਤਰਨਵੀਰ ਸਿੰਘ ਜੀ ਮਜੀਠੇ 'ਚ ਗਏ ਆ, ਜਿਹੜੀ ਤੁਹਾਡੀ ਫੋਰਸ ਉੱਥੇ ਵੀ ਜਿਹੜਾ ਸਹੀ ਵਰਤੀਰਾ ਨਹੀਂ ਹੈਗਾ ਤੁਹਾਡਾ। ਸੋ ਇਸ ਕਰਕੇ ਸਾਫ਼ ਕਹਿਣਾ ਸਾਡਾ, ਬੰਦੇ ਬਣ ਕੇ ਕਿਸਾਨ ਰਿਹਾ ਕਰੋ ਔਰ ਪੀਸਫੁਲੀ ਢੰਗ ਨਾਲ। ਜਿਹੜੀ ਭਾਜਪਾ ਦੀ ਉਮੀਦਵਾਰ ਆ ਬੀਬੀ ਪਰਨੀਤ ਕੌਰ ਜੀ, ਉਹਦੇ ਬਾਰ ਮੂਹਰੇ ਸਾਡਾ ਹੱਕ ਹੈ, ਜਮਹੂਰੀ ਹੱਕ ਹੈ ਮੋਰਚਾ ਲਾਉਣ ਦਾ, ਲਾਉਣ ਦਿਓ। ਤੁਸੀਂ ਮੋਦੀ ਬਣ ਗਏ, ਮੋਦੀ ਸਾਨੂੰ ਦਿੱਲੀ ਨਹੀਂ ਜਾਣ ਦਿੰਦਾ। ਔਰ ਤੁਸੀਂ ਭਾਜਪਾ ਦੇ ਸਾਬਕਾ ਸੀਐਮ, ਕਾਂਗਰਸ ਦੇ ਸਾਬਕਾ ਸੀਐਮ ਇਸ ਵੇਲੇ ਭਾਜਪਾ 'ਚ ਗਏ, ਉਹਨਾਂ ਦੇ ਬਾਰ ਮੂਹਰੇ ਨਹੀਂ ਬਹਿਣ ਦਿੰਦੇ। ਔਰ ਜਿਵੇਂ ਤੁਸੀਂ ਪੁਲਿਸ ਦੀਆਂ ਧਾੜਾਂ ਲਾਈਆਂ ਵਾ, ਹੋਰ ਕੰਮ ਲਈ ਤੁਹਾਡੇ ਤੋਂ ਫੋਰਸ ਨਹੀਂ ਆਉਂਦੀ ਹੈਗੀ, ਇਹ ਸਾਨੂੰ ਸਾਫ਼ ਲੱਗਦਾ ਹੈਗਾ। ਇਸ ਕਰਕੇ ਪਟਿਆਲੇ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਉਸ ਮੋਰਚੇ ਵਿੱਚ ਸ਼ਾਮਲ ਹੋਵੋ। ਇਸ ਕਰਕੇ ਗਾਹਾਂ ਬਾਈ ਨੂੰ ਜਿਹੜਾ ਬਾਰਡਰਾਂ ਤੇ ਇਕੱਠ ਹੋਣੇ ਆ, ਉਹ 'ਚ ਵੀ ਤੁਹਾਡੇ ਭੁਲੇਖੇ ਦੂਰ ਕਰ ਦਿਆਂਗੇ। ਤੋ ਇਸ ਕਰਕੇ ਭਾਜਪਾ ਦੇ ਉਮੀਦਵਾਰਾਂ ਦੇ ਇੰਨੇ ਚਹੇਤੇ ਨਾ ਬਣੋ। ਤੋ ਇਸ ਕਰਕੇ ਆ ਵੀ ਕਿਸਾਨਾਂ ਨੂੰ ਮੋਰਚਾ ਲਾਉਣ ਦਾ ਜਿਹੜਾ ਹੱਕ ਆ ਉਹ ਦਿੱਤਾ ਜਾਵੇ, ਉਹ ਤੋਂ ਕਿਸਾਨਾਂ ਨੂੰ ਵਾਂਝਾ ਨਾ ਕੀਤਾ ਜਾਵੇ ਤੇ ਤੁਰੰਤ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ। ਇਸ ਕਰਕੇ ਸਾਰੇ ਹੁਣ ਦੂਜੀ ਮੇਰੀ ਬੇਨਤੀ ਵੀ ਪੂਰੇ ਦੇਸ਼ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਮੋਰਚਾ ਛਿਆਸੀ ਦਿਨ ਹੋ ਗਏ ਬਾਰਡਰਾਂ ਤੇ ਜਾਰੀ ਆ, ਸਾਡੀ ਆਵਾਜ਼ ਨਹੀਂ ਜਾਣ ਦਿੰਦੇ ਬਾਹਰ ਤੱਕ, ਦੁਨੀਆ ਤੱਕ ਮੋਦੀ ਸਰਕਾਰ। ਔਰ ਲਗਭਗ ਕਹਿ ਲਓ ਵੀ ਇੱਕੀ ਦਿਨ ਹੋ ਗਿਆ ਰੇਲਾਂ ਵੀ ਜਾਮ ਕੀਤੀਆਂ ਹਰਿਆਣੇ ਦੇ ਕਿਸਾਨਾਂ ਦੇ ਰਿਹਾ ਵਾਸਤੇ। ਔਰ ਇਸ ਵੇਲੇ ਪ੍ਰਦੀਪ ਸੈਣੀ ਸਰਕਾਰ ਦੀ ਪੈਰਾਂ ਥੱਲੇ ਅੱਗ ਮਚਾਤੀ ਹਰਿਆਣੇ ਵਾਲਿਆਂ ਨੇ। ਜਿਵੇਂ ਜਿਹੜੇ ਤਿੰਨ ਆਜ਼ਾਦ ਵਿਧਾਇਕ ਆ, ਉਹਨਾਂ ਨੇ ਸੈਣੀ ਸਰਕਾਰ ਤੋਂ ਸਮਰਥਨ ਵਾਪਸ ਲੈ ਲਿਆ।
ਇਸ ਕਰਕੇ ਨਹੀਂ ਵਾਪਸ ਲਿਆ, ਹਰਿਆਣੇ ਦੇ ਕਿਸਾਨਾਂ ਨੇ ਅੱਗ ਮਚਾਈ ਵੀ ਵੋਟ ਇੱਕ ਵੀ ਨਹੀਂ ਪੈਣੀ। ਹਰਿਆਣੇ ਦੇ ਕਿਸਾਨਾਂ ਨੇ ਮਜਬੂਰ ਕਰਤਾ, ਕਿਸਾਨਾਂ ਮਜ਼ਦੂਰਾਂ ਦੇ ਦਬਾਅ ਹੇਠ ਤਿੰਨੇ ਵਿਧਾਇਕ ਪਿੱਛੇ ਹਟੇ ਨੇ। ਕੱਲ ਨੂੰ ਜਾ ਵੀ ਸਕਦੇ ਆ। ਜਿਹੜਾ ਹੁੱਡਾ ਕਹਿੰਦਾ ਨਾ ਕਾਂਗਰਸ ਦੀ ਲਹਿਰ ਆ, ਹੁੱਡਾ ਜੀ ਡਰ ਕੇ ਇਹ ਖੁੱਡ 'ਚ ਵੜ ਕੇ ਬੈਠੇ ਜੇ। ਕੋਈ ਕਾਂਗਰਸ ਦੀ ਲਹਿਰ ਲੁਹਰ ਨਹੀਂ, ਇਹ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਆ। ਔਰ ਕਿਸਾਨਾਂ ਮਜ਼ਦੂਰਾਂ ਕਰਕੇ ਹੀ ਅੱਜ ਭਾਜਪਾ, ਇਹਨਾਂ ਕੋਲੇ ਅਠਾਸੀ ਦੇ ਵਿੱਚੋਂ ਤਰਤਾਲੀ ਵਿਧਾਇਕ ਰਹਿ ਗਏ ਆ ਹਰਿਆਣੇ ਦੇ ਵਿੱਚ। ਇਹ ਡਿੱਗੀ ਪਈ ਆ, ਕਿਉਂਕਿ ਗਵਰਨਰ ਇਹਨਾਂ ਦਾ, ਇਲੈਕਸ਼ਨ ਕਮਿਸ਼ਨ ਇਹਨਾਂ ਦਾ, ਫਿਰ ਸਰਕਾਰ ਨੂੰ ਐਰਕੀ ਕੌਣ ਬਹੁਮਤ ਸਾਬਤ ਕਰਨ ਨੂੰ ਕਹੂਗਾ? ਇਹ ਹਾਲਾਤ ਮੋਦੀ ਸਰਕਾਰ ਦੇ ਵਿਰੋਧ ਭੁਗਤ ਰਹੇ ਨੇ। ਇਸ ਕਰਕੇ ਪੰਜਾਬੀਓ, ਪੰਜਾਬ ਵਾਲਿਓ, ਤਗੜੇ ਹੋ ਜਾਓ, ਇਹਨਾਂ ਨੂੰ ਧੂੜ ਚਟਾਵਾਂਗੇ, ਹਰ ਮੋਰਚੇ ਤੇ ਫੇਲ ਕਰਾਂਗੇ। ਸੋ ਪੰਜਾਬ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਫੰਡਾਂ ਦੀ ਚੁੱਟੀ ਮਾਰ ਦਿਓ ਤਗੜੇ ਹੋ ਕੇ। ਲੱਖਾਂ 'ਚ ਪਿੰਡਾਂ 'ਚ ਫੰਡ ਇਕੱਠੇ ਹੋਣੇ ਚਾਹੀਦੇ ਆ, ਲੰਗਰ ਵਾਸਤੇ ਕਣਕ ਅੱਟ ਇਕੱਠੀ ਹੋਣੀ ਚਾਹੀਦੀ ਆ। ਔਰ ਜਿਹੜਾ ਅੰਮ੍ਰਿਤਸਰ ਦਾ ਦਸ ਦਾ ਜਥਾ ਆਉਣਾ, ਉਹ ਵੀ ਵੱਡਾ ਆਉਣਾ ਚਾਹੀਦਾ ਵਾ। ਤਗੜੇ ਹੋ ਕੇ ਔਰ ਪੂਰੇ ਪੰਜਾਬ ਦੇ ਉੱਤੋਂ ਇਹਨਾਂ ਬਾਰਡਰਾਂ ਤੇ ਵੱਡੀ ਗਿਣਤੀ ਵਿੱਚ ਪਹੁੰਚੋ। ਬਾਈ ਦਾ ਵੱਡਾ ਇਕੱਠ ਇਹਨਾਂ ਬਾਰਡਰਾਂ ਤੇ ਹੋਊਗਾ, ਰਤਨਪੁਰਾ ਰਾਜਸਥਾਨ, ਡੱਬਵਾਲੀ, ਖਨੌਰੀ, ਸ਼ੰਭੂ ਬਾਰਡਰ। ਔਰ ਉੱਨੀ ਨੂੰ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕਰਾਂਗੇ। ਔਰ ਕੱਲ ਅੱਜ ਜਿੱਥੇ ਮੈਂ ਬੈਠਾ ਵਾਂ, ਝਾਬੂਆ ਮੱਧ ਪ੍ਰਦੇਸ਼ ਦੇ ਵਿੱਚ ਵੱਡੀ ਮਹਾਪੰਚਾਇਤ ਹੋਊਗੀ। ਇਸ ਕਰਕੇ ਫਿਰ Bhagwant Mann ਸਰਕਾਰ ਨੂੰ ਚੇਤਾਵਨੀ ਆ, ਤੁਰੰਤ ਕਿਸਾਨ ਰਿਹਾ ਕਰੋ ਔਰ ਸਾਨੂੰ ਪੀਸਫੁਲੀ ਢੰਗ ਨਾਲ ਅੰਦੋਲਨ ਕਰਨ ਦਾ ਹੱਕ ਦਿਓ। ਧੰਨਵਾਦ।
ਹੁਣ ਦੇਖਣਾ ਇਹ ਹੋਵੇਗਾ ਕਿ Sarwan Singh Pandher ਹੁਣਾਂ ਦੇ ਵੱਲੋਂ ਇਹ ਜੋ ਸਵਾਲ ਵੀ ਕੀਤੇ ਗਏ ਨੇ ਔਰ ਜੋ ਰੋਸ ਦਾ ਪ੍ਰਗਟਾਵਾ ਵੀ ਕੀਤਾ ਗਿਆ ਹੈ, ਇਸ ਉੱਤੇ ਸੀਐਮ ਮਾਨ ਦੀ ਕੀ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ। ਜੋ ਵੀ ਅਪਡੇਟਸ ਹੋਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.